ਅਮਰਨਾਥ ਯਾਤਰਾ ਤੇ ਜਾਣ ਵਾਲੇ ਜਿਨ੍ਹਾਂ ਲੋਕਾਂ ਦੀ ਰਜਿਸਟ੍ਰੇਸ਼ਨ ਹੋਈ ਹੋਵੇ, ਉਹਨਾਂ ਲਈ ਟੋਲ ਟੈਕਸ ਮਾਫ ਕੀਤਾ ਜਾਵੇ। ਅਸੀਂ ਮੈਨੇਜਰ ਸਾਹਿਬ ਨੂੰ ਗਿਆਪਨ ਦਿੱਤਾ ਹੈ, ਉਹਨਾਂ ਨੇ ਆਪਣੀ ਹਾਈ ਅਥਾਰਟੀ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਜਿਹਦੇ ਕੋਲ ਵੀ ਰਜਿਸਟ੍ਰੇਸ਼ਨ ਹੋਏਗੀ, ਜਿਨ੍ਹਾਂ ਦੀ ਵੀ ਰਜਿਸਟ੍ਰੇਸ਼ਨ ਕੀਤੀ ਹੋਏਗੀ, ਉਹਨਾਂ ਦਾ ਟੋਲ ਟੈਕਸ ਮਾਫ ਕੀਤਾ ਜਾਏਗਾ।
ਲਾਡੋਵਾਲ ਟੋਲ ਪਲਾਜ਼ਾ ਤੇ ਪਿਛਲੇ ਸੱਤ ਸਾਲ ਤੋਂ ਜਿਹੜਾ ਹਿੰਦੂ ਸੰਯੁਕਤ ਮੋਰਚੇ ਨੇ ਇੱਕ ਬੀੜਾ ਚੱਕਿਆ ਹੋਇਆ ਹੈ ਕਿ ਅਮਰਨਾਥ ਯਾਤਰੀਆਂ ਨੂੰ ਟੋਲ ਨਾ ਦੇਣਾ ਪਵੇ ਔਰ ਲੰਬੀਆਂ ਲਾਈਨਾਂ 'ਚ ਨਾ ਲੱਗਣਾ ਪਵੇ, ਉਹਨਾਂ ਦੇ ਲਈ ਅਸੀਂ ਅੱਜ ਟੋਲ ਪਲਾਜ਼ਾ ਦੇ ਮੈਨੇਜਰ ਵਿਪਨ ਰਾਏ ਜੀ ਨੂੰ ਗਿਆਪਨ ਦਿੱਤਾ ਕਿ ਜਿਹੜੇ ਵੀ ਸ਼ਿਵ ਭਗਤ ਇੱਥੇ ਰਜਿਸਟ੍ਰੇਸ਼ਨ ਕਰਵਾ ਕੇ ਔਰ ਵੈਲਿਡ ਹੋਣਗੇ, ਵਾਜਿਬ ਹੋਣਗੇ, ਉਹਨਾਂ ਦੇ ਕੋਲੋਂ ਟੋਲ ਨਹੀਂ ਲਿੱਤਾ ਜਾਏਗਾ। ਅੱਜ ਸ਼ਿਵ ਸੈਨਾ ਪੰਜਾਬ ਔਰ ਹਿੰਦੂ ਸੰਯੁਕਤ ਮੋਰਚੇ ਦੀ ਟੀਮ ਲਾਡੋਵਾਲ ਟੋਲ ਪਲਾਜ਼ਾ ਤੇ ਪਿਛਲੇ ਸੱਤ ਸਾਲ ਤੋਂ ਜਿਹੜਾ ਹਿੰਦੂ ਸੰਯੁਕਤ ਮੋਰਚੇ ਨੇ ਇੱਕ ਬੀੜਾ ਚੱਕਿਆ ਹੋਇਆ ਹੈ ਕਿ ਅਮਰਨਾਥ ਯਾਤਰੀਆਂ ਨੂੰ ਟੋਲ ਨਾ ਦੇਣਾ ਪਵੇ ਔਰ ਲੰਬੀਆਂ ਲਾਈਨਾਂ 'ਚ ਨਾ ਲੱਗਣਾ ਪਵੇ, ਉਹਨਾਂ ਦੇ ਲਈ ਅਸੀਂ ਅੱਜ ਟੋਲ ਪਲਾਜ਼ਾ ਦੇ ਮੈਨੇਜਰ ਵਿਪਨ ਰਾਏ ਜੀ ਨੂੰ ਗਿਆਪਨ ਦਿੱਤਾ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਜਿਹੜੇ ਵੀ ਸ਼ਿਵ ਭਗਤ ਇੱਥੇ ਰਜਿਸਟ੍ਰੇਸ਼ਨ ਕਰਵਾ ਕੇ ਔਰ ਵੈਲਿਡ ਹੋਣਗੇ, ਵਾਜਿਬ ਹੋਣਗੇ, ਉਹਨਾਂ ਦੇ ਕੋਲੋਂ ਟੋਲ ਨਹੀਂ ਲਿੱਤਾ ਜਾਏਗਾ। ਉਹ ਆਪਣੀ ਜਿਹੜੀ ਉਹਨਾਂ ਦੀ ਅਥਾਰਟੀ ਆ, ਉਹਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ। ਕੱਲ ਤੋਂ ਯਾਤਰਾ ਸ਼ੁਰੂ ਹੈ ਤੇ ਕੱਲ ਤੋਂ ਟੋਲ ਪਲਾਜ਼ਾ ਦੇ ਉੱਤੇ ਸਾਰੇ ਸ਼ਿਵ ਭਗਤਾਂ ਨੂੰ ਇਹ ਸੂਚਿਤ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਹਿੰਦੂ ਸੰਯੁਕਤ ਮੋਰਚੇ ਵੱਲੋਂ ਸਾਡੇ ਕਨਵੀਨਰ rajiv tandon ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਹਿੰਦੂ ਸੰਯੁਕਤ ਮੋਰਚਾ ਲਾਡੋਵਾਲ ਟੋਲ ਪਲਾਜ਼ਾ ਤੇ ਆ ਕੇ ਅਮਰਨਾਥ ਯਾਤਰੀਆਂ ਦੇ ਟੋਲ ਨੂੰ, ਜਿਹੜਾ ਟੋਲ ਲੱਗਦਾ ਗੱਡੀਆਂ ਤੇ, ਉਹਦੇ ਐਗਜ਼ੈਂਪਸ਼ਨ ਦੇ ਲਈ ਅੱਜ ਇਕੱਠੇ ਹੋਏ ਆ ਤੇ ਸਾਨੂੰ ਅਥਾਰਟੀ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਇੱਥੇ ਅਮਲ ਕਰਾਂਗੇ। ਜੈ ਕਰੋ ਵੀਰ ਬਜਰੰਗੀ।
ਹਿੰਦੂ ਸੰਯੁਕਤ ਮੋਰਚੇ ਵੱਲੋਂ ਅੱਜ ਸਾਰਾ ਡੈਪੂਟੇਸ਼ਨ ਲਾਡੋਵਾਲ ਟੋਲ ਪਲਾਜ਼ਾ ਤੇ ਆਇਆ ਸੀ, ਜਿੱਥੇ ਵਿੱਚ ਅਸੀਂ ਮੰਗ ਰੱਖੀ ਸੀਗੀ ਅਮਰਨਾਥ ਯਾਤਰਾ ਤੇ ਜਾਣ ਵਾਲੇ ਜਿਨ੍ਹਾਂ ਲੋਕਾਂ ਦੀ ਰਜਿਸਟ੍ਰੇਸ਼ਨ ਹੋਈ ਹੋਵੇ, ਉਹਨਾਂ ਲਈ ਟੋਲ ਟੈਕਸ ਮਾਫ ਕੀਤਾ ਜਾਵੇ। ਅਸੀਂ ਮੈਨੇਜਰ ਸਾਹਿਬ ਨੂੰ ਗਿਆਪਨ ਦਿੱਤਾ ਹੈ, ਉਹਨਾਂ ਨੇ ਆਪਣੀ ਹਾਈ ਅਥਾਰਟੀ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਜਿਹਦੇ ਕੋਲ ਵੀ ਰਜਿਸਟ੍ਰੇਸ਼ਨ ਹੋਏਗੀ, ਜਿਨ੍ਹਾਂ ਦੀ ਵੀ ਰਜਿਸਟ੍ਰੇਸ਼ਨ ਕੀਤੀ ਹੋਏਗੀ, ਉਹਨਾਂ ਦਾ ਟੋਲ ਟੈਕਸ ਮਾਫ ਕੀਤਾ ਜਾਏਗਾ। ਜੈ ਬਾਬਾ ਅਮਰਨਾਥ ਬਰਫਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਹਿੰਦੂ ਸੰਯੁਕਤ ਮੋਰਚੇ ਵੱਲੋਂ ਹਰ ਸਾਲ ਦੀ ਤਰ੍ਹਾਂ ਅਮਰਨਾਥ ਯਾਤਰੀਆਂ ਦੇ ਲਈ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਂਦਾ, ਜਿਹਦੇ ਵਿੱਚ ਅਸੀਂ ਅਮਰਨਾਥ ਯਾਤਰੀਆਂ ਨੂੰ ਛੂਟ ਦੇਣ ਲਈ ਕਿਹਾ ਜਾਂਦਾ। ਅਸੀਂ ਕੀ ਕਿਹਾ ਜਾਂਦਾ ਵੀ ਜਿਹੜੇ ਲੋਕ ਬਾਬਾ ਬੁੱਢਾ ਦਾ ਬਾਬਾ ਬਰਫਾਨੀ ਅਮਰਨਾਥ ਯਾਤਰਾ ਦੇ ਲੋਕ ਜਿਹੜੇ ਜਾ ਰਹੇ ਨੇ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਕੀਤੀ ਹੋਵੇ, ਉਹਨਾਂ ਕੋਲੋਂ ਟੋਲ ਨਾ ਲਿੱਤਾ ਜਾਵੇ। ਪਿਛਲੇ ਸੱਤ ਸਾਲ ਤੋਂ ਹਿੰਦੂ ਸੰਯੁਕਤ ਮੋਰਚੇ ਵੱਲੋਂ ਦੁਆਰਾ ਇਹ ਸ਼ਿਵ ਭਗਤਾਂ ਦੇ ਲਈ ਇਹ ਟੋਲ ਮਾਫ ਕਰਾਇਆ ਜਾਂਦਾ ਹੈ ਲਾਡੋਵਾਲ ਟੋਲ ਪਲਾਜ਼ਾ ਤੋਂ। ਅੱਜ ਵੀ ਅਸੀਂ ਨਿਵੇਦਨ ਲੈ ਕੇ ਆਏ ਹਾਂ ਆਪਣਾ ਟੋਲ ਪਲਾਜ਼ਾ ਦੇ ਮੈਨੇਜਰ ਸਾਹਿਬ ਕੋਲੋਂ ਲਾਡੋਵਾਲ ਟੋਲ ਪਲਾਜ਼ਾ ਤੇ ਵੀ ਤੁਸੀਂ ਅਮਰਨਾਥ ਯਾਤਰੀਆਂ ਲਈ ਟੋਲ ਮਾਫ ਕੀਤਾ ਜਾਵੇ। ਮੈਂ ਚਾਹਾਂਗਾ ਵੀ ਮੈਨੇਜਰ ਸਾਹਿਬ ਸਾਡੀ ਬੇਨਤੀ ਨੂੰ ਸਵੀਕਾਰ ਕਰਨ, ਭੋਲੇਨਾਥ ਦੇ ਭਗਤਾਂ ਦੀ ਬੇਨਤੀ ਨੂੰ ਸਵੀਕਾਰ ਕਰਨ, ਸ਼ਿਵ ਭਗਤਾਂ ਦੀ ਸਹੂਲਤ ਨੂੰ ਸਵੀਕਾਰ ਕਰਨ।
मैं अपने हेडक्वार्टर में अप्रूवल के लिए इसको भेजूंगा और एन एच आई के गाइडलाइन के हिसाब से जो भी होगा उचित मैं ज़रूर करूंगा। हाँ, अमरनाथ जी की यात्रा के लिए आ, सर ने जो दिया है इसको मैं अपने हेडक्वार्टर में भेजूंगा
ਲੰਗਰ ਭੰਡਾਰੇ ਵਾਲੇ ਵੀ ਜਿਹੜੇ ਜਾਂਦੇ ਆ।
और एन एच आई की गाइडलाइन से जो भी होगा उचित वो मैं करूंगा।
ਹਰ ਸਾਲ ਦੀ ਤਰ੍ਹਾਂ ਪਿਛਲੇ ਅੱਠ ਦਸ ਸਾਲਾਂ ਤੋਂ ਲਗਾਤਾਰ ਬਾਬਾ ਬਰਫਾਨੀ ਦੀ ਯਾਤਰਾ ਸ਼ੁਰੂ ਹੁੰਦੀ ਹੈ। ਸ਼ੁਰੂ ਹੋਣ ਤੋਂ ਪਹਿਲਾਂ ਹਿੰਦੂ ਸੰਯੁਕਤ ਮੋਰਚੇ ਵੱਲੋਂ ਟੋਲ ਟੋਲ ਟੈਕਸ ਦੇ ਜਿਹੜੇ ਮੈਨੇਜਰ ਸਾਹਿਬ ਆ, ਉਹਨਾਂ ਨੂੰ ਮੈਮੋਰੈਂਡਮ ਦਿੱਤਾ ਜਾਂਦਾ ਵੀ ਜਿਹੜੇ ਟੋਲ ਜਿਹੜੇ ਯਾਤਰੀ ਹੈ, ਅਮਰਨਾਥ ਯਾਤਰਾ ਕਰਨ ਵਾਲੇ ਯਾਤਰੀ ਹੈ, ਲੰਗਰ ਭੰਡਾਰਿਆਂ ਵਾਲੇ ਹੈ, ਜਿਨ੍ਹਾਂ ਦੇ ਲੰਗਰ ਭੰਡਾਰੇ ਚੱਲਦੇ ਆ, ਇੱਥੋਂ ਟਰੱਕ ਜਾਂਦੇ ਆ, ਉਹ ਉਹਨਾਂ ਸਾਰਿਆਂ ਦੀ ਰਜਿਸਟ੍ਰੇਸ਼ਨ ਦੇਖ ਕੇ ਤੇ ਟੋਲ ਮਾਫ ਕੀਤਾ ਜਾਂਦਾ ਵਾ। ਅਸੀਂ ਉਹ ਹਰ ਸਾਲ ਆਉਂਦੇ ਹਾਂ ਦੇਣ ਮੈਮੋਰੈਂਡਮ। ਅੱਜ ਵੀ ਇਹੀ ਅਸੀਂ ਮੈਮੋਰੈਂਡਮ ਦੇਣ ਆਏ ਆ ਉਹਨਾਂ ਨੂੰ। ਉਹਨਾਂ ਨੇ ਇਹ ਕਿਹਾ ਵਾ ਕਿ ਅਸੀਂ ਮੈਂ ਆਪਣੇ ਉੱਪਰ ਜਿਹੜੀ ਅਥਾਰਟੀ ਹੈ ਉਹਨਾਂ ਤੋਂ ਪੁੱਛ ਕੇ ਜਿਹੜਾ ਵਾ ਅਸੀਂ ਇਹਨੂੰ ਕਰ ਦਿੱਤਾ, ਮਾਫ ਕਰ ਦਿੱਤਾ ਜਾਵੇਗਾ। ਇਹ ਅਸੀਂ ਹਰ ਸਾਲ ਆਉਂਦੇ ਹਾਂ ਜੀ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ।
ਸੱਤ ਸਾਲ ਹੋ ਗਏ ਜੀ, ਸੱਤ ਸਾਲਾਂ ਤੋਂ ਲਗਾਤਾਰ।
ਪਿਛਲੇ ਸੱਤਾਂ ਸਾਲਾਂ ਤੋਂ। ਹਾਂਜੀ, ਹਰ ਸਾਲ ਹੁੰਦਾ ਜੀ। ਯਾਤਰੀ ਆਪਣੀ ਰਜਿਸਟ੍ਰੇਸ਼ਨ ਦਿਖਾਉਂਦਾ ਹੈ, ਲੰਗਰ ਭੰਡਾਰਿਆਂ ਵਾਲੇ ਆਪਣੇ ਆਈਡੀ ਕਾਰਡ ਦਿਖਾਉਂਦੇ ਆ ਤੇ ਫ੍ਰੀ ਜਾਂਦੇ ਆ। ਮੈਨੇਜਰ ਸਾਹਿਬ ਨੇ ਸਾਨੂੰ ਸੰਤੁਸ਼ਟ ਕੀਤਾ ਕਿ ਮੈਂ ਆਪਣੀ ਉੱਪਰ ਅਥਾਰਟੀ ਤੋਂ ਕਰਾ ਕੇ ਮੇਲ ਪਵਾ ਕੇ ਇਹ ਕਰ ਦੇਵਾਂਗਾ।